ਈ ਅਮਰਿਤਪਾਲ ਸਿੰਘ ਨੇ ਸੈਂਟਰਲ ਜੇਲ ਡੇਬਰੂਡਰ ਚ ਲੇਖੋ ਭਾਈ ਅਮਰਿਤਪਾਲ ਸਿੰਘ ਨੇ ਸੈਂਟਰਲ ਜੇਲ ਡੇਬਰੂਡਰ ਚੋਂ ਸਿੱਧੇ ਹੀ ਉਹ ਐਪਲੀਕੇਸ਼ਨ ਲਿਖੀ ਸੀ ਉਹ ਡੀਸੀ ਅਮਰitsar ਨੂੰ ਭੇਜੀ ਸੀ ਪਹਿਲਾਂ ਸੁਪਰਡਿੰਟੈਂਡੈਂਟ ਸੈਂਟਰਲ ਜੇਲ ਡੇਬਰੂਡਰ ਨੂੰ ਦਿੱਤੀ ਗਈ ਤੇ ਸੈਂਟਰਲ ਜੇਲ ਦੇ ਸੁਪਰਡਿੰਟੈਂਡੈਂਟ ਨੇ ਉਹ ਅੱਗੇ ਡੀਸੀ ਅਮਰitsar ਨੂੰ ਭੇਜੀ ਤੇ ਡੀਸੀ ਅਮਰitsar ਨੇ ਸਟੇਟਮੈਂਟ ਦਿੱਤੀ ਕਿ ਮੈਂ ਹੋਮ ਸੈਕਟਰੀ ਪੰਜਾਬ ਨੂੰ ਭੇਜਤੀ ਹਾਂ ਫਾਰ ਨੈਸੈਸਰੀ ਐਕਸ਼ਨ ਹੋਮ ਸੈਕਟਰੀ ਪੰਜਾਬ ਦੀ ਸਟੇਟਮੈਂਟ ਹੈ ਕਿ ਮੈਂ ਸਪੀਕਰ ਲੋਕ ਸਭਾ ਪਾਰਲੀਮੈਂਟ ਜਿਹੜੀ ਹੈ ਉਹਨਾਂ ਨੂੰ ਭੇਜਤੀ ਤੇ ਉਹ ਜਿਹੜੀ ਹੈ ਹੁਣ ਐਪਲੀਕੇਸ਼ਨ ਜਿਹੜੇ ਓਮ ਬਿਰਲਾ ਜੀ ਹੁਣ ਨਵੇਂ ਸਪੀਕਰ ਬਣੇ ਐ ਇਹ ਪਾਰਲੀਮੈਂਟ ਦੇ ਲੋਕ ਸਭਾ ਦੇ ਉਹਨਾਂ ਦੇ ਕੋਲੇ ਪੈਂਡਿੰਗ ਪਈ ਹੈ ਤੇ ਉਹਨਾਂ ਨੇ ਫੈਸਲਾ ਲੈਣਾ ਵੀ ਕਿਹੜੇ ਦਿਨ ਤੇ ਕਿਸ ਵਕਤ ਜਿਹੜੀ ਆ ਉਹ ਸੋਚੇ ਚਾਈ ਜਾਓ ਕੀ ਕੀ ਖਾਸ ਉੱਥੇ ਲਿਖਿਆ ਹੈ ਕਿ ਤੁਹਾਡੀ ਜਾਣਕਾਰੀ ਹੋਗੀ ਕੀ ਐਪਲੀਕੇਸ਼ਨ ਚ ਐਪਲੀਕੇਸ਼ਨ ਚ ਸਿਰਫ ਇਹੀ ਲਿਖਿਆ ਬੜੇ ਬਰੀਫ ਦੇ ਵਿੱਚ ਕਿ ਮੈਂ ਜਿਹੜਾ ਹੈਗਾ ਉਹ ਪਾਰਲੀਮੈਂਟ ਦਾ ਮੈਂਬਰ ਚੁਣਿਆ ਗਿਆ ਲੋਕ ਸਭਾ ਦਾ ਠਡੂਰ ਸਾਹਿਬ ਤੋਂ ਤੇ ਮੰਡੇਟਰੀ ਹੈ ਇਹ ਕਨਸਟੀਟਿਊਸ਼ਨ ਦੇ ਥੱਲੇ ਕਿ ਸੌਂ ਚੱਟਣੀ ਹੈ ਮੈਂ ਸੌਂ ਚੱਟਣ ਲਈ ਤਿਆਰ ਹਾਂ ਤੇ ਸੌਂ ਚੱਟਣ ਦਾ ਜਿਹੜਾ ਹੈਗਾ ਉਹ ਬੰਦੋਬਸਤ ਕੀਤਾ ਜਾਵੇ ਤੇ ਮੈਨੂੰ ਦਿੱਲੀ ਜਿਹੜਾ ਪਾਰਲੀਮੈਂਟ ਹਾਊਸ ਦੇ ਵਿੱਚ ਭੇਜਿਆ ਜਾਵੇ ਤੇ ਉੱਥੇ ਮੈਂ ਜਿਹੜੀ ਸਭਤ ਜਰਨ ਕਰ ਸਕਦਾ ਕਿਸ ਤਰ੍ਹਾਂ ਹੁਣ ਸੋਚ ਕਰਨ ਦੀ ਮਤਲਬ ਮੇਨ ਗੱਲ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਜੇ ਵੀ ਵੀਡੀਓ ਕਾਨਫਰੈਂਸ ਹੀ ਥਰੂ ਗ੍ਰਾਂਨਗੇ ਜਾਂ ਉੱਥੇ ਲਿਆ ਕੇ ਸੌਂ ਚੱਕਣ ਦੀ ਗੱਲ ਮੈਨੂੰ ਨਹੀਂ ਜੀ ਉਹ ਤਾਂ ਐਬਸੋਲੂਟਲੀ ਹੋ ਹੀ ਨਹੀਂ ਸਕਦਾ ਵੀਡੀਓ ਕਾਨਫਰੈਂਸ ਰਾਹੀਂ ਜਾਂ ਸੌਂਡ ਐਂਟਰ ਦੇ ਰਾਹੀਂ ਉਹ ਤਾਂ ਗੱਲ ਹੈ ਹੀ ਨਹੀਂ ਜਿਹੜਾ ਪਾਰਲੀਮੈਂਟ ਦੇ ਵਿੱਚ ਬਤੌਰ ਮੈਂਬਰ ਸੌਂ ਚੱਕਨੀ ਆ ਉਹ ਸਿਰਫ ਤੇ ਸਿਰਫ ਪਾਰਲੀਮੈਂਟ ਵਿੱਚ ਹਾਊਸ ਵਿੱਚ ਪਹੁੰਚ ਕੇ ਸਪੀਕਰ ਦੇ ਰਾਹੀਂ ਉਹ ਚਟਾਈ ਜਾ ਸਕਦੀ ਹੈ ਹੋਰ ਕੋਈ ਬੰਦੇ ਨੂੰ ਡੈਲੀਗੇਟ ਨਹੀਂ ਕੀਤੀ ਜਾ ਸਕਦੀ ਪਾਵਰ ਤੇ ਉਹ ਸੌਂ ਚਚਾਉਗਾ ਜਾਂ ਤੂੰ ਪਲੇਸ ਬਦਲਿਆ ਜਾਂਦਾ ਹੋਵੇ ਪਲੇਸ ਸਿਰਫ ਤੇ ਸਿਰਫ ਪਾਰਲੀਮੈਂਟ ਹਾਊਸ ਰਹੂਗਾ ਤੇ ਜਿਹੜਾ ਅਧਿਕਾਰੀ ਆ ਉਹ ਸਪੀਕਰ I mm -hmm. ਕੋਈ ਅਗੇ ਕੋਈ ਗੱਲ ਚੱਲੀ ਹੈ ਅਗੇ ਲਿਆਂ ਦੀ ਕਿ ਉਹ ਸੌਂਚ ਚਾਈ ਜਾਊਗੀ ਜੀ ਨਹੀਂ ਦੇਖੋ ਬਿਲਕੁਲ ਨਹੀਂ ਇਹ ਤਾਂ 60 ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਸੌਂਚ ਚਕਾਉਣੀ ਮੰਡੇਟਰੀ ਹੈ 25 ਜੂਨ ਤੋਂ 60 ਦਿਨ ਸ਼ੁਰੂ ਹੋਣਗੇ ਜਿਹੜੀ ਆਰਟੀਕਲ 101 ਕਨਸਟੀਟਿਊਸ਼ਨ ਆਫ ਇੰਡੀਆ ਦੀ ਉਹਦੇ ਚ ਮੰਡੇਟਰੀ ਪ੍ਰੋਵੀਜ਼ਨ ਹੈ ਤੇ ਸੁਪੀਤਰ ਇਸ ਨੂੰ ਟਾਲ ਨਹੀਂ ਸਕਦਾ ਸੌਂਚ ਚਾਈ ਜਾਊ ਬਾਕੀ ਜਿੱਥੋਂ ਤੱਕ ਡੇਟ ਜੰਤਕ ਹੋਣ ਦਾ ਜਿਹੜਾ ਹੈਗਾ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਹੈਗੇ ਸੁਪੀਤਰ ਤੂਤੇ ਸੁਪੀਤਰ ਸੌਂਚ ਚਾਉਣ ਤੋਂ ਪਹਿਲਾਂ ਹੋਮ ਮਿਨਿਸਟਰ ਆਫ ਇੰਡੀਆ ਦੇ ਨਾਲ ਸਲਾਹ ਸਮਰਹ ਕਰਦਾ ਹੁੰਦਾ ਹੈ ਉਥੇ ਉਹ ਕਹਿਣਗੇ ਕਿ ਇਸ ਇਹਨੂੰ ਜਨਤਕਨਾ ਕੀਤਾ ਜਾਵੇ ਸ਼ਾਇਦ ਜਨਤਾ ਇਕੱਠੀ ਹੋ ਜੇ ਵੱਡੀ ਜਿੰਤੀ ਦੇ ਵਿੱਚ ਪਾਰਲੀਮੈਂਟ ਹਾਊਸ ਦੇ ਬਾਹਰ ਇਸ ਲਈ ਜਨਤਾ ਨੂੰ ਰੋਟਣ ਲਈ ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਡੇਟ ਜਨਤਕ ਨਹੀਂ ਕਰਨੀ ਉਸੇ ਤਰ੍ਹਾਂ ਦੇ ਤਰੀਕੇ ਦੇ ਨਾਲ ਦੁਰਤ ਤੌਰ ਤੇ ਭਾਈ ਸਾਹਿਬ ਨੂੰ ਲੈ ਕੇ ਆਉਣ ਜੇ ਤੇ ਸੋਚ ਚਾ ਕੇ ਵਾਪਸ ਲੈ ਜਾਣ ਤੁਸੀਂ ਕਿਸ ਦਾ ਚਾਹਨੇ ਹੋ ਕਿ ਕਿਸ ਤਰ੍ਹਾਂ ਸੋਚਾਈ ਜਾਵੇ ਨਹੀਂ ਅਸੀਂ ਤਾਂ ਦੇਖੋ ਇਹ ਚਾਹੁੰਦੇ ਇਹ ਤੇ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ ਇਸ ਦੇ ਲਈ ਪੈਰੋਲ ਦਿੱਤੀ ਜਾਵੇ ਟੈਂਪਰੇਰੀ ਰਿਲੀਜ਼ ਦਿੱਤੀ ਜਾਵੇ ਇਹ ਨਹੀਂ ਪਰਮਾਨੈਂਟ ਰਿਲੀਜ਼ ਦੇਣੀ ਹੁੰਦਾ ਅਸੀਂ ਪਰਮਾਨੈਂਟ ਰਿਲੀਜ਼ੇ ਚਾਹੁੰਦੇ ਆਂ ਬਸ ਇਹ ਨਹੀਂ ਦਿੰਦੇ ਤਾਂ ਉਹ ਆਪ ਜਾ ਕੇ ਉੱਥੇ ਜਿਹੜੀ ਆ ਉਹ ਸੋਹ ਚਟਨ ਉਹਨਾਂ ਨੂੰ ਇੱਕ ਤੈਦੀ ਦੇ ਤੌਰ ਤੇ ਲਿਆਉਣ ਦੀ ਤੇ ਉਹਨਾਂ ਨੂੰ ਗ੍ਰਿਫਤਦਾਰੀ ਦੀ ਨਜ਼ਰਬੰਦੀ ਦੇ ਵਿੱਚ ਲਿਆਉਣਾ ਇਹ ਜਨਤਾ ਦਾ ਜਿਹੜਾ ਫਤਵਾ ਹੈ ਬੜਾ ਵੱਡਾ ਜਾਣਦੇਸ਼ ਦਿੱਤਾ ਹੈ ਉਸ ਦੀ ਬੜੀ ਵੱਡੀ ਉਲੰਘਣਾ ਹੈ ਤੇ ਜਨਤਾ ਦੇ ਫਤਵੇ ਦਾ ਕਤਲ ਹੈ ਤੇ ਲੋਕਤ ਰਾਜ ਦਾ ਕਤਲ ਹੈ ਇਸ ਤਰੀਕੇ ਨਾਲ ਲਿਆਉਣਾ ਉਨ ਅੱਗੇ ਕਿਸੇ ਨਾ ਹੋਰ ਕੋਈ ਗੱਲਬਾਤ ਹੋਈ ਸਰ ਇਸ ਨੂੰ ਲੈ ਕੇ ਕਿ ਕਿਸ ਤਰ੍ਹਾਂ ਲਿਆਂਦੀ ਡਿਊਟੀ ਲਈ ਜਾਊਗੀ ਕਿਸ ਤਰ੍ਹਾਂ ਉਹਨੂੰ ਤਿਆਰੀ ਕੀਤੀ ਜਾਊਗੀ ਨਹੀਂ ਉਹ ਗੱਲਬਾਤ ਤਾਂ ਹੋਵੇ ਨਾ ਜੀ ਇਹ ਸਪੀਕਰ ਉਸ ਬਾਰੇ ਸਲਾਹ ਪੁੱਛੇ ਸਲਾਹਤਾ ਜੀ ਕਿਸੇ ਦੀ ਲਈ ਨਹੀਂ ਹੈ ਇਹ ਤਾਂ ਹੁਣ ਸਪੀਕਰ ਦੀ ਡਿਸਟ੍ਰਿਬਿਊਸ਼ਨ ਹੈ ਜੀ 3 ਜੁਲਾਈ ਤੱਕ ਜਿਹੜਾ ਹੈ ਲੋਕ ਸਭਾ ਦਾ ਸੈਸ਼ਨ ਹੈ ਉਹ ਕੱਲ ਨੂੰ ਖਤਮ ਹੋ ਜਾਣਾ ਹੈ ਉਸ ਤੋਂ ਬਾਅਦ ਫਿਰ ਉਹ ਛੁੱਟੀਆਂ ਨੇ ਪਰ ਸੁਪੀਟਰ ਵਿੱਚ ਬੰਦਾ ਤੇ ਹੁਣ ਤਾਂ ਜਿਹੜੀ ਸੋਚ ਚਾਹੀ ਜ ਉਹ ਸੁਪੀਟਰ ਦੇ ਚੈਂਬਰ 'ਚ ਹੀ ਹੋਊ ਨਾ ਦੂਜੇ ਪਾਸੇ ਜਿਹੜਾ ਰਸੀਦ ਨੇ ਉੱਥੇ ਐਨਆਈਏ 'ਚ ਦਿੱਤੀ ਸੀ ਰਸੀਦ ਤੇ ਕੇਸ ਜਿਹੜਾ ਹੈ ਉਹ ਸੈਂਟਰ ਗਵਰਨਮੈਂਟ ਦਾ ਸੀ ਜਿਹੜਾ ਬਾਰਾਮੂਲਾ ਤੋਂ ਚਾਣ ਜਿੱਤੇ ਐਮਪੀ ਬਣੇ ਐ ਤੇ ਉਹ ਰਸੀਦ ਵਾਲੇ ਦੇ ਵਿੱਚ ਉਹ ਜਿਹੜੀ ਹੈਗੀ ਸੈਸ਼ਨ ਟੋਰਟ ਦੇ ਵਿੱਚ ਬਿਆਨ deta ਐਨਆਈਏ ਨੇ ਕਿ ਸਾਨੂੰ ਕੋਈ ਤਰਾਜ ਨਹੀਂ ਪਰ ਪੈਰੋਲ ਨਾ ਦਿੱਤੀ ਜਾਵੇ ਕਿ ਸਟੱਡੀ ਦੇ ਵਿੱਚ ਹਰਾਸਤ ਦੇ ਵਿੱਚ ਲੈ ਕੇ ਲਿਜਾਇਆ ਜਾਵੇ ਅਸੀਂ ਲੈ ਜਾਂਗੇ ਰਸੀਦ ਨੂੰ ਪਾਰਲੀਮੈਂਟ ਹਾਊਸ ਵਿੱਚ ਨਾਲ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਇਹ ਚ ਸ਼ਰਤ ਲਾਈ ਜਾਵੇ ਕਿ ਜਿਹੜੇ ਰਸੀਦ ਸਾਹਿਬ ਨੇ ਐਮਪੀ ਸਾਹਿਬ ਇਹ ਪ੍ਰੈਸ ਨਾਲ ਗੱਲ ਨਾ ਕਰਨ ਉਹ ਸ਼ਰਤ ਬਾਰੇ ਅੱਜ ਬਹਿਸ ਦੇ ਲਈ ਰੱਖਿਆ ਹੋਇਆ ਸੀ ਜਿਦਾ ਇਹ ਐਨਆਈਏ ਕੋਰਟ ਦੇ ਵਿੱਚ ਉੱਥੇ ਦਿੱਲੀ ਦੇਖੋ ਜੇ ਸ਼ਰਤ ਲੱਗ ਜਾਂਦੀ ਹੈ ਤਾਂ ਫਿਰ ਉਹਦੇ ਵਿੱਚ ਚਾਹਣੀ ਹੈ ਪ੍ਰੈਸ ਨਾਲ ਗੱਲ ਨਾ ਚਰਨ। ਇਹੀ ਜੀ ਕੋਈ ਸ਼ਰਤ ਇਹਨਾਂ ਤੇ ਭਾਈ ਅਮਰਪਾਲ ਸਿੰਘ ਤੇ ਸੁਪੀਟਰ ਲਾਉਂਦਾ ਹੈ। ਕੋਈ ਜਿਹੜਾ ਹੋਮ ਮਿਨਿਸਟਰੀ ਚੀਜ਼ ਚਾਹੁੰਦੀ ਹੈ ਇੰਡੀਆ ਦੀ ਉਹ ਅਜੇ ਦੇਖਣ ਵਾਲੀ ਗੱਲ ਹੋਊਗੀ। ਤੁਸੀਂ ਚਾਹਦੇ ਹੋ ਜਿਵੇਂ ਹੋਰ ਪਾਰਲੀਮੈਂਟ ਮੈਂਬਰਾਂ ਦੀ ਵੀਡੀਓ ਬਣਦੀ ਹੈ ਕਿ ਇਹਨਾਂ ਦੀ ਵੀ ਵੀਡੀਓ ਬਣਾਈਵੇ ਜਦੋਂ ਸੌ ਚੱਕ ਦੇਖੋ ਸੌ ਚੱਤਨ ਵੇਲੇ ਤਾਂ ਵੀਡੀਓ ਬਣੂਗੀ ਉਹ। ਸੋਚ ਚੱਤਨ ਵੇਲੇ ਤਾਂ ਵੀਡੀਓ ਜਿਹੜੀ ਕਿਤੇ ਵੀ ਕੋਈ ਸੋਚ ਚੱਕੇ ਉਹਦੀ ਵੀਡੀਓ ਟਰੈਫੀ ਹੁੰਦੀ ਹੈ ਭਾਵੇਂ ਸੈਸ਼ਨ ਚੱਕੇ ਭਾਵੇਂ ਸੁਪੀਟਰ ਦੇ ਚੱਕੇ ਉਹ ਵੀਡੀਓ ਟਰੈਫੀ ਤਾਂ ਮੈਂਡੇਟਰੀ ਪ੍ਰੋਵੀਜ਼ਨ ਹੈ ਪਰ ਪ੍ਰਸ਼ਨ ਹੈ ਕਿ ਉਹ ਜਿਹੜੀ ਸੋਚ ਚਾਈ ਜਾਵੇ ਉਹ ਜਨਤਕ ਹੋਵੇ ਉਹਦੀ ਡੇਟ ਜਨਤਕ ਹੋਵੇ ਤੇ ਜਨਤਕ ਤੌਰ ਤੇ ਉਹ ਸੋਚ ਚਾਈ ਜਾਵੇ ਉਹਦੇ ਵਿੱਚ ਸਾਰੇ ਜਣੇ ਜਿਹੜੇ ਹਾਜ਼ਰ ਹੋਣਾ ਚਾਹਣ ਉਹ ਹਾਜ਼ਰ ਹੋ ਸਤਨ ਫੇਰ ਤਾਂ ਨਹੀਂ ਤਾਂ ਅਦਰਵਾਈਜ਼ ਤਾਂ ਲੋਕਤੰਤਰ ਦਾ ਕਤਲ ਹੁੰਦਾ ਹੈ ਜੇ ਗੁਰਤਰੀਚੇ ਨਾਲ ਹੀ ਚ ਮੈਂਬਰ ਪਾਰਲੀਮੈਂਟ ਨੂੰ ਗੁਰਤਰੀਚੇ ਨਾਲ ਸੋਚ ਚਾਈ ਜਾਊਗੀ ਨਹੀਂ ਇਲੈਕਸ਼ਨ ਇਹਦੇ ਵਿੱਚ ਅਗਲਾ ਕਦਮ ਤਾਂ ਇਹੀ ਹੈ ਉਹ ਓਡੀਚਾ ਜਾ ਰਹੇ ਹੈ ਬੀ ਸੁਪੀਟਰ ਕਦੋਂ ਸੌਚਟਾਉਣ ਦਾ ਆਰਡਰ ਕਰਦਾ ਦੇਖੋ ਜੇਲ ਵਾਲੇ ਟਾਈਟਲ ਰਿਟਰ ਨੇ ਜੇਲ ਵਾਲੇ ਤਾਂ ਦੱਸਦੇ ਹੀ ਨਹੀਂ ਕਿਸੇ ਨੂੰ ਜੇਲ ਦੇ ਵਿੱਚ ਕੋਈ ਆਰਡਰ ਹੋ ਜੇ ਤੇ ਉਹ ਆਰਡਰ ਜਿਹੜਾ ਹੈ ਉਹ ਬਾਹਰ ਨਹੀਂ ਆਉਣਾ ਜੇਲ ਦੇ ਵਿੱਚ ਜੇਲ ਦੇ ਵਿੱਚ ਹੀ ਰਹਿ ਜਾਂਦਾ ਉਹ ਸਿਚਰੇਟਰ ਲਈ ਤਦੋਂ ਲੈ ਜਾਂਦੇ ਹੈ ਹਵਾਈ ਜਹਾਜ਼ ਤੇ ਤੇ ਕਦੋਂ ਵਾਪਸ ਲੈ ਆਉਂਦੇ ਹੈ ਇਹ ਇੱਕ ਜਿਹੜਾ ਹੈਗਾ ਇਹ ਜਿਹੜਾ ਭਵਿੱਖ ਦਾ ਜਿਹੜਾ ਸਮਾਂ ਹੈ ਉਹਦੀ ਬੋਤਲ ਵਿੱਚ ਹੈ ਗੱਲ ਇਹ ਤੁਸੀਂ ਵੀ ਅੰਮਰ ਪਾਰਲੀਮੈਂਟ ਰਹੇ ਹੋ ਪਹਿਲਾਂ ਕਦੀ ਇਸ ਤਰ੍ਹਾਂ ਦਾ ਹੋਇਆ ਕਿ ਇਸ ਤਰ੍ਹਾਂ ਹੀ ਕੋਈ ਜੇਲ੍ਹ ਚ ਹੋਵੇ ਤੇ ਉਹਦੀ ਸੋਚ ਚੱਕ ਦਾ ਇੰਤਜ਼ਾਮ ਪਹਿਲਾਂ ਕੀਤਾ ਹੋਵੇ ਜੀ ਹਾਂਜੀ ਹਾਂ ਮੇਰੇ ਨਾਲੇ ਸੀ ਦੋ ਜਣੇ ਜਿੱਤੇ ਬੀਬੀ ਵਿਮਲ ਤੌਰ ਥਲਸਾ ਰੋਪੜ ਸੀਟ ਤੋਂ ਜਿੱਤੇ ਸੀ ਤੇ ਸਰਦਾਰ ਰਤਨਦਰਪਾਲ ਸਿੰਘ ਪਟਿਆਲਾ ਸੀਟ ਤੋਂ ਜਿੱਤੇ ਸੀ ਉਸ ਸਮੇਂ ਜੇਲ੍ਹ ਵਿੱਚ ਬੰਦ ਸੀ ਉਹਨਾਂ ਨੇ ਦੋ ਅਲਹਿਦਾ ਅਲਹਿਦਾ ਰਿਟ ਪਟੀਸ਼ਨ ਜ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਦਾਇਰ ਕੀਤੀਆਂ ਸੀ ਜਿਹਦੇ ਚ ਸੁਪਰੀਮ ਕੋਰਟ ਆਫ ਇੰਡੀਆ ਨੇ ਆਰਡਰ ਕਰਿਆ ਸੀ ਕਿ ਇਹਨਾਂ ਨੂੰ ਜੇਲ੍ਹ ਤੋਂ ਜਿਹੜਾ ਹੈ ਪਾਰਲੀਮੈਂਟ ਹਾਊਸ ਦੇ ਵਿੱਚ ਲਿਜਾਇਆ ਜਾਵੇ ਤੇ ਉਥੇ ਲਿਜਾ ਕੇ ਇਹਨਾਂ ਨੂੰ ਜਿਹੜੀ ਹੈ ਉਹ ਸੌਂਚ ਚਾਈ ਜਾਵੇ ਪਰੰਤੂ ਉਸ ਸਮੇਂ ਇੰਨੀ ਰੈਸਟ੍ਰਿਕਸ਼ਨ ਨਹੀਂ ਲਾਈਆਂ ਸੀ ਜਿਸ ਤਰ੍ਹਾਂ ਅੱਜ ਲਾਉਂਦੇ ਸੀ ਉਹ ਜਨਤਕ ਤੌਰ ਤੇ ਸੈਸ਼ਨ ਦੇ ਵਿੱਚ ਸੌਂਚ ਚੁਕਾਤੀ ਸੀ ਪ੍ਰੈਸ ਨਾਲ ਗੱਲ ਨਾ ਕਰਿਓ ਜਾਂ ਹੋਰ ਨਾ ਕਰਿਓ ਇਹੀ ਜੀ ਜਿਹੜੀ ਹੈ ਕੋਈ ਉਹਨਾਂ ਤੇ ਰੈਸਟ੍ਰਿਕਸ਼ਨ ਨਹੀਂ ਲਾਈ ਸੀ